ਸਪੈਸ਼ਲ ਬ੍ਰਾਂਚ ਜਲੰਧਰ ਦਿਹਾਤੀ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਇਹਨਾਂ ਕੋਲੋਂ 5 ਕਿੱਲੋ ਚਰਸ ਅਤੇ 51 ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਥਾਣਾ ਨਕੋਦਰ ਵਿੱਚ ਕੇਸ ਦਰਜ ਕਰ ਲਿਆ ਗਿਆ ਹੈ। ਸਪੈਸ਼ਲ ਬ੍ਰਾਂਚ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਨਕੋਦਰ ਇਲਾਕੇ 'ਚ ਨਾਕਾਬੰਦੀ ਕਰ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਮੁਲਜ਼ਮਾਂ ਦੀ ਪਛਾਣ ਸੰਦੀਪ ਕੁਮਾਰ ਉਰਫ ਸੋਨੂ ਵਾਸੀ ਗੁਰੂ ਤੇਗ ਬਹਾਦਰ ਨਗਰ ਨਕੋਦਰ ਅਤੇ ਗੁਰਦਿਆਲ ਸਿੰਘ ਉਰਫ ਬੱਗਾ ਵਾਸੀ ਇੰਦਰਾ ਕਲੋਨੀ ਨਕੋਦਰ ਵਜੋਂ ਹੋਈ ਹੈ। ਮੁਲਜ਼ਮ ਐਕਟਿਵਾ ਤੇ ਜਾ ਰਹੇ ਸਨ। ਇਹਨਾਂ ਕੋਲੋਂ 5 ਕਿੱਲੋ ਹੈਰੋਇਨ ਅਤੇ 51 ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਡਰੱਗ ਮਨੀ ਦੇ ਰੂਪ 'ਚ ਬਰਾਮਦ ਹੋਈ ਹੈ। ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਐਕਟਿਵਾ ਜ਼ਬਤ ਕਰ ਲਈ ਗਈ ਹੈ। ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਜਾਂਚ ਜਾਰੀ ਹੈ। ਜਲੰਧਰ ਤੋਂ ਚਿਰਾਗ ਸ਼ਰਮਾ ਦੀ ਰਿਪੋਰਟ, Window Punjab TV।
ਹਾਂਜੀ, ਮਾਨਯੋਗ Election Commission of India, DGP Punjab Shri Gaurav Yadav IPS, DIG Jalandhar Range Doctor S Bhupati ਦੇ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਸਾਨੂੰ ਕਾਮਯਾਬੀ ਮਿਲੀ, ਜਦੋਂ ਅਸੀਂ ਦੋ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ 5 ਕਿਲੋਗ੍ਰਾਮ ਜਿਹੜੀ ਚਰਸ, ਨਾਲ 51,000 ਡਰੱਗ ਮਨੀ ਤੇ ਸਕੂਟਰ ਐਕਟਿਵਾ ਉਹ ਅਸੀਂ ਬਰਾਮਦ ਕੀਤੀ। ਤੇ ਇਹਨਾਂ ਦੇ ਦੋਸ਼ੀਆਂ ਦੇ ਨਾਮ ਸੰਦੀਪ ਕੁਮਾਰ ਉਰਫ ਸੋਨੂ ਤੇ ਗੁਰਦਿਆਲ ਸਿੰਘ ਉਰਫ ਬੱਗਾ ਹੈਗੇ ਨੇ। ਇਹ ਨਕੋਦਰ ਏਰੀਆ ਦੇ ਰਹਿਣ ਵਾਲੇ ਨੇ ਤੇ ਪੁਰਾਣੇ ਮੁਲਜ਼ਮ ਹੈਗੇ ਨੇ। ਇਹ ਜਿਹੜੇ ਪੁਰਾਣੇ ਦੋਸ਼ੀ ਹੈਗੇ ਨੇ, ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਨੇ। ਤੇ ਜਿਹੜੀ ਸਾਡੀ ਇਹ ਮੁਹਿੰਮ ਹੈ ਨਸ਼ਿਆਂ ਦੇ ਖਿਲਾਫ ਅਸੀਂ ਚਲਾਈ, ਇਹ ਆਉਣ ਵਾਲੇ ਦਿਨਾਂ 'ਚ ਹੋਰ ਵੀ ਇੰਟੈਂਸੀਫਾਈ ਕੀਤੀ ਜਾਊਗੀ ਤੇ ਇਸੇ ਤਰ੍ਹਾਂ ਜਾਰੀ ਰਹੂਗੀ।
ਸਰ, ਕਿਸ ਤਰ੍ਹਾਂ ਕਿਲੋ ਦੇ ਹਿਸਾਬ ਨਾਲ ਲਿਆਂਦੇ ਸੀ ਜਾਂ ਅੱਗੋਂ ਸੇਲ ਕਰਦੇ ਸੀ?
ਇਹ ਜੋ ਇਹਨਾਂ ਦੀ ਪੁੱਛਗਿੱਛ ਸਾਹਮਣੇ ਆਇਆ ਜੀ, ਇਹ 2 ਲੱਖ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਮੇਰਠ ਯੂਪੀ ਤੋਂ ਲੈ ਕੇ ਆਉਂਦੇ ਸੀ ਤੇ ਅੱਗੇ ਆਪਣਾ ਮਾਰਜਨ ਰੱਖ ਕੇ ਅੱਗੇ ਜਿਹੜਾ ਹੈਗਾ ਉਹ ਵੇਚਦੇ ਸੀਗੇ।
ਜਿੱਦਾਂ ਸਰ 51,000 ਰੁਪਏ ਤੁਸੀਂ ਦੱਸਿਆ ਡਰੱਗ ਮਨੀ ਫੜੀ ਗਈ ਆ, ਬਹੁਤ ਪੁਰਾਣੇ ਕੰਮ ਕਰ ਰਹੇ ਨੇ, ਕੋਈ ਪ੍ਰਾਪਰਟੀ ਵਗੈਰਾ ਜਾਂ ਇਹਨਾਂ ਦੀ ਕੋਈ ਹੋਰ ਮਨੀ ਵਗੈਰਾ ਰੱਖੀ ਹੋਵੇ ਨਾ?
ਜਿਹੜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਜਿਹੜੀ ਐਨਡੀਪੀਐਸ ਦੇ ਕੇਸਿਸ ਦੇ ਵਿੱਚ ਜਿਹੜਾ ਸੈਕਸ਼ਨ 68F ਹੈਗਾ, ਉਹਦੇ ਵਿੱਚ ਪ੍ਰਾਪਰਟੀ ਸੀਜ਼ਰ ਦਾ ਪ੍ਰਾਵਧਾਨ ਹੈਗਾ। ਸੋ ਉਹਨੂੰ ਅਸੀਂ ਮੱਦੇਨਜ਼ਰ ਧਿਆਨ 'ਚ ਰੱਖਦੇ ਹੋਏ ਅਸੀਂ ਇਹਨਾਂ ਦੀ ਸਾਰੀ ਜਿਹੜੀ ਪ੍ਰਾਪਰਟੀ ਇਲੀਗਲੀ ਐਕਵਾਇਰਡ ਹੈਗੀ ਹੈ, ਜੇ ਕੋਈ ਹੈਗੀ, ਉਹਨੂੰ ਆਇਡੈਂਟੀਫਾਈ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਸਰ?
ਇਹ 2 ਦਿਨ ਦਾ ਰਿਮਾਂਡ ਹੈ ਜੀ।
ਜਿਹੜੀ ਵਾਹੀਕਲ ਇਹਨਾਂ ਦੀ ਸਰ, ਉਹਨਾਂ ਦੇ ਆਪਣੇ ਨਾਮ ਦੀ
ਜੀ, ਵਹੀਕਲ ਆਪਣੇ ਨਾਮ ਹੈਗੀ ਹੈ। ਬਾਕੀ ਅਸੀਂ ਹੋਰ ਡਿਟੇਲ ਸਾਰੀ ਚੈੱਕ ਕਰ ਰਹੇ ਹਾਂ ਵੀ ਉਹ ਵਹੀਕਲ ਕਿੱਥੋਂ ਸੋਰਸ ਆਫ ਆਈ, ਕਿ ਕਦੋਂ ਦੀ ਹੈਗੀ, ਉਹ ਸਾਰਾ ਡਿਟੇਲ ਅਸੀਂ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ। Thank you.
Thank you sir.